ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Cook With Karam ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਵਾਂਗੇ vermicelli kheer ਤੇ ਇਹ ਬਣਾਵਾਂਗੇ ਆਪਾਂ ਸ਼ੂਗਰ ਫ੍ਰੀ ਡਾਇਬਟਿਕਸ ਲਈ, ਜੋ ਡਾਇਬਟੀਜ਼ ਦੇ ਪੇਸ਼ੈਂਟ ਨੇ ਉਹਨਾਂ ਲਈ ਬਣਾਵਾਂਗੇ ਤੇ ਬਹੁਤ ਟੇਸਟੀ ਵੀ ਬਣੂਗੀ ਤੇ ਸ਼ੂਗਰ ਫ੍ਰੀ ਬਣਾਵਾਂਗੇ। ਤੇ ਚਲੋ ਆਪਾਂ ਇੱਥੇ ਰੈਸਪੀ ਸ਼ੁਰੂ ਕਰਦੇ ਹਾਂ। ਇੱਥੇ ਆਪਾਂ ਨੇ ਅੱਧੀ ਕਟੋਰੀ ਵਰਮੀਸੈਲੀ ਸੇਵੀਆਂ ਹੁੰਦੀਆਂ ਜਿਹੜੀਆਂ ਉਹ ਲਈਆਂ ਨੇਗੀਆਂ, ਪਿਸਤਾ ਲਿਆ ਗਾ ਤੇ ਬਦਾਮ ਲਏ ਨੇ ਤੇ ਦੁੱਧ ਲਿਆ ਗਾ। ਆਪਾਂ ਇਹ 2.5 ਗਲਾਸ ਦੁੱਧ ਦੇ ਲਏ ਨੇ। ਦੁੱਧ ਆਪਾਂ ਗਰਮ ਕਰ ਲਿਆ ਗਾ ਤੇ ਇੱਧਰ ਆਪਾਂ ਕੜਾਹੀ ਦੇ ਵਿੱਚ ਹੀ ਤਕਰੀਬਨ ਇੱਕ ਛੋਟਾ ਚਮਚ ਆਪਾਂ ਨੇ ਦੇਸੀ ਘੀ ਦਾ ਲਿਆ ਗਾ, ਕਿਉਂਕਿ ਆਪਣੇ ਕੋਲ ਰੋਸਟਡ ਸੇਵੀਆਂ ਨਹੀਂ ਹੈਗੀਆਂ। ਪਹਿਲਾਂ ਆਪਾਂ ਇਹਨਾਂ ਨੂੰ ਰੋਸਟ ਕਰ ਲਵਾਂਗੇ ਘੀ ਦੇ ਵਿੱਚ ਤੇ ਘੀ ਨੂੰ ਪਹਿਲਾਂ ਆਪਾਂ ਪਿਘਲਾ ਲਵਾਂਗੇ। ਆਪਾਂ ਦੇਸੀ ਘੀ ਲਿਆ ਗਾ, ਉਹਦੇ ਵਿੱਚ ਆਪਾਂ ਪਾਵਾਂਗੇ ਸੇਵੀਆਂ ਤੇ ਇਹਨਾਂ ਨੂੰ ਆਪਾਂ ਹਲਕੇ ਮੀਡੀਅਮ ਟੂ ਲੋ ਫਲੇਮ ਦੇ ਉੱਤੇ ਆਪਾਂ ਇਹਨੂੰ ਰੋਸਟ ਕਰ ਲੈਣਾ ਗਾ। ਆਪਾਂ ਇਹਨਾਂ ਦਾ ਜ਼ਿਆਦਾ ਕਲਰ ਨਹੀਂ ਚੇਂਜ ਹੋਣ ਦੇਣਾ, ਜ਼ਿਆਦਾ ਡਾਰਕ ਬਰਾਊਨ ਨਹੀਂ ਕਰਨੀਆਂ, ਫਿਰ ਉਹ ਵਧੀਆ ਨਹੀਂ ਲੱਗਦੀਆਂ ਹੈਗੀਆਂ। ਇੱਦਾਂ ਹੀ ਆਪਾਂ ਲੋ ਫਲੇਮ ਦੇ ਉੱਪਰ ਇਹਨੂੰ ਹਲਕਾ ਹਲਕਾ ਆਪਾਂ ਘੀ ਦੇ ਵਿੱਚ ਭੁੰਨ ਲੈਣਾ ਤੇ ਨਾਲੋਂ ਨਾਲ ਹਿਲਾਉਂਦੇ ਰਵਾਂਗੇ ਤਾਂ ਕਿ ਸਾਰੀਆਂ ਸੇਵੀਆਂ ਆਪਣੀ ਇੱਕ ਸਾਰ ਦੀਆਂ ਭੁੰਨ ਜਾਣ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੋ ਚੈਨਲ ਤੇ ਨਵੇਂ ਹੁੰਦੇ ਆ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਇੱਧਰ ਆਪਣੀਆਂ ਸੇਵੀਆਂ ਵੀ ਰੋਸਟ ਹੋਣੀਆਂ ਸ਼ੁਰੂ ਹੋ ਗਈਆਂ ਨੇਗੀਆਂ, ਹਲਕੇ ਹਲਕੇ ਕਲਰ ਚੇਂਜ ਕਰਨ ਲੱਗ ਗਈਆਂ ਨੇਗੀਆਂ। ਲੋ ਫਲੇਮ ਤੇ ਇਹਦਾ ਜ਼ਿਆਦਾ ਕਲਰ ਚੇਂਜ ਨਹੀਂ ਹੋਊਗਾ, ਇਸ ਲਈ ਆਪਾਂ ਇਹਨੂੰ ਨਾਲੋਂ ਨਾਲ ਚਲਾਉਂਦੇ ਵੀ ਰਹਾਂਗੇ ਤੇ ਇਹਨੂੰ ਨਾਲ ਰੋਸਟ ਵੀ ਹੋਣ ਦੇਵਾਂਗੇ। ਤੇ ਕਾਫੀ ਹੱਦ ਤੱਕ ਆਪਣੀਆਂ ਸੇਵੀਆਂ ਗਈਆਂ ਰੋਸਟ ਹੋ ਗਈਆਂ ਨੇਗੀਆਂ। ਇਸ ਤੋਂ ਜ਼ਿਆਦਾ ਆਪਾਂ ਇਹਨੂੰ ਰੋਸਟ ਨਹੀਂ ਕਰਾਂਗੇ। ਹੁਣ ਆਪਾਂ ਜਿਹੜਾ ਦੁੱਧ ਗਰਮ ਕਰਕੇ ਰੱਖਿਆ ਹੋਇਆ ਉਹ ਇਹਦੇ ਵਿੱਚ ਪਾ ਦੇਵਾਂਗੇ। ਆਪਾਂ ਇੱਥੇ 2.5 ਗਲਾਸ ਦੁੱਧ ਦੇ ਲਏ ਨੇਗੇ। ਦੁੱਧ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾਗਾ। ਇੱਕ ਵਾਰ ਆਪਾਂ ਨੇ ਸੇਕ ਤੇਜ਼ ਕਰਕੇ ਜਦੋਂ ਤੱਕ ਬੋਇਲ ਹੋਣ ਨਹੀਂ ਲੱਗਦੀਆਂ ਹੈਗੀਆਂ ਸੇਵੀਆਂ ਉਦੋਂ ਤੱਕ ਹਾਈ ਕਰ ਦੇਣਾ ਫਲੇਮ, ਉਸ ਤੋਂ ਬਾਅਦ ਫੇਰ ਲੋ ਕਰ ਦਾਂਗੇ। ਤੇ ਇੱਥੇ ਆਪਾਂ ਇੱਕ ਛੋਟੀ ਇਲਾਇਚੀ ਪਾ ਰਹੇ ਹਾਂਗੇ, ਇਲਾਇਚੀ ਦਾ ਫਲੇਵਰ ਬਹੁਤ ਵਧੀਆ ਲੱਗਦਾ ਗਾ। ਤੇ ਕੇਸਰ ਪਾਵਾਂਗੇ, ਕੇਸਰ ਦਾ ਵੀ ਟੇਸਟ ਬਹੁਤ ਵਧੀਆ ਹੁੰਦਾ। ਤੇ ਇਹ ਆਪਾਂ ਸ਼ੂਗਰ ਫ੍ਰੀ ਬਣਾਉਣੀਆਂ ਨੇਗੀਆਂ, ਇਸ ਲਈ ਆਪਾਂ ਇਹਦੇ ਵਿੱਚ ਚੀਨੀ ਤਾਂ ਨਹੀਂ ਪਾਵਾਂਗੇ। ਇਲਾਇਚੀ ਦਾ ਫਲੇਵਰ ਹੋਊਗਾ ਜਿਹੜਾ ਉਹ ਸੇਵੀਆਂ ਦੇ ਟੇਸਟ ਨੂੰ ਐਨਹਾਂਸ ਕਰੂਗਾ, ਵਧਾਊਗਾ, ਤੇ ਉਹਦੇ ਲਈ ਫਿਰ ਆਪਾਂ ਨੂੰ ਇਹਦੇ ਵਿੱਚ ਚੀਨੀ ਪਾਉਣ ਦੀ ਵੀ ਲੋੜ ਨਹੀਂ ਹੋਊਗੀ। ਤੇ ਇੱਕ ਵਾਰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ ਤੇ ਇੱਕ ਵਾਰ ਜਦੋਂ ਬੋਇਲ ਹੋਣੇ ਸ਼ੁਰੂ ਹੋ ਜਾਣ ਫਿਰ ਆਪਾਂ ਇਹਦਾ ਸੇਕ ਮੀਡੀਅਮ ਕਰ ਦੇਵਾਂਗੇ, ਮੀਡੀਅਮ ਟੂ ਲੋ ਕਰ ਦੇਵਾਂਗੇ ਤੇ ਲੋ ਫਲੇਮ ਦੇ ਉੱਪਰ ਇਹਨੂੰ ਪੱਕਣ ਦੇਵਾਂਗੇ। ਤੇ ਕੇਸਰ ਨੇ ਵੀ ਆਪਣਾ ਕਲਰ ਛੱਡਣਾ ਸ਼ੁਰੂ ਕਰਤਾ ਗਾ। ਲੋ ਫਲੇਮ ਦੇ ਉੱਪਰ ਹੁਣ ਇਹਨੂੰ ਆਪਾਂ ਪੱਕਣ ਦੇਵਾਂਗੇ ਤੇ ਬਾਕੀ ਦੇ ਡਰਾਈ ਫਰੂਟ ਨੇ ਜਿਹੜੇ ਆਪਾਂ ਬਾਅਦ ਵਿੱਚ ਪਾਵਾਂਗੇ। ਆਪਾਂ ਤਾਂ ਪਿਸਤਾ ਔਰ ਬਦਾਮ ਹੀ ਲਏ ਨੇ, ਤੁਸੀਂ ਇਹਦੇ ਵਿੱਚ ਹੋਰ ਕਾਜੂ ਪਾ ਸਕਦੇ ਹੋ, ਕਿਸ਼ਮਿਸ਼ ਪਾ ਸਕਦੇ ਹੋਗੇ।
ਆ ਦੇਖੋ, ਤਕਰੀਬਨ ਆਪਾਂ ਨੇ 5-6 ਮਿੰਟ ਆਪਾਂ ਇਹਨੂੰ ਪਕਾਇਆ ਸੀ। 5-6 ਮਿੰਟ ਬਾਅਦ ਦੇਖੋ ਆਪਣੀਆਂ ਸੇਵੀਆਂ ਬਣ ਕੇ ਤਿਆਰ ਹੋ ਗਈਆਂ ਨੇਗੀਆਂ। ਜੇ ਤੁਸੀਂ ਚੀਨੀ ਪਾਉਣੀ ਤਾਂ ਇਸ ਸਟੇਜ ਦੇ ਵਿੱਚ ਪਾ ਦੇਣਾ। ਤੇ ਆਪਾਂ ਇੱਥੇ ਨੂੰ ਡਰਾਈ ਫਰੂਟ ਪਾ ਦੇਵਾਂਗੇ। ਇਹਦੇ ਵਿੱਚ ਜਿਹੜਾ ਪਿਸਤਾ ਤੇ ਆਪਾਂ ਬਦਾਮ ਕੱਟ ਕੇ ਰੱਖੇ ਸੀਗੇ, ਉਹ ਇਹਦੇ ਵਿੱਚ ਪਾ ਦੇਵਾਂਗੇ, ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਇਹ ਆਪਣੇ ਕੋਲ ਡਰਾਈ ਰੋਸਟ ਨੇਗੇ ਬਦਾਮ ਤੇ ਪਿਸਤਾ, ਇਸ ਲਈ ਆਪਾਂ ਇਹਨੂੰ ਘੀ ਵਿੱਚ ਰੋਸਟ ਨਹੀਂ ਕੀਤਾ ਹੈਗਾ। ਤੇ ਇਹਨੂੰ ਆਪਾਂ ਸਰਵ ਕਰਾਂਗੇ। ਤੁਹਾਨੂੰ ਸਾਡੀ ਰੈਸਪੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਹੁਤ ਜਲਦੀ ਵਾਲੀ ਆਪਣੀ ਇਹ ਖੀਰ ਬਣੀ ਹੈਗੀ ਵਰਮੀਸੈਲੀ ਦੀ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਬਿਲਕੁਲ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਟੋਟਲ ਇਹਨੂੰ 7 ਕੁ ਮਿੰਟ ਲੱਗੇ ਨੇ। 7 ਕੁ ਮਿੰਟ ਦੇ ਵਿੱਚ ਆਪਣੀ vermicelli kheer ਬਣ ਕੇ ਤਿਆਰ ਹੋ ਗਈ ਹੈਗੀ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਜੇ ਤੁਸੀਂ ਮਿੱਠਾ ਖਾਣਾ ਤਾਂ ਇਹਦੇ ਵਿੱਚ ਤੁਸੀਂ ਚੀਨੀ ਪਾ ਸਕਦੇ ਹੋਗੇ। ਆਪਾਂ ਡਾਇਬਟਿਕ ਪੇਸ਼ੈਂਟ ਲਈ ਬਣਾਈ ਹੈਗੀ, ਤਾਂ ਉਹਦੇ ਲਈ ਆਪਾਂ ਨੇ ਇਸ ਲਈ ਵੀ ਸ਼ੂਗਰ ਨਹੀਂ ਪਾਈ ਹੈਗੀ। ਤੇ ਇਹਨੂੰ ਆਪਾਂ ਉੱਪਰ ਦੀ ਬਦਾਮ ਔਰ ਪਿਸਤਾ ਨਾਲ ਗਾਰਨਿਸ਼ ਕਰ ਲਵਾਂਗੇ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਜੋ ਚੈਨਲ ਤੇ ਨਵੇਂ ਹੁੰਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਜੋ ਜੇ ਪਹਿਲਾਂ ਹੀ ਜੁੜੇ ਹੋਏ ਨੇ ਸਾਡੇ ਚੈਨਲ ਨਾਲ, ਉਹ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤਾਂ ਕਿ ਹੋਰਾਂ ਤੱਕ ਵੀ ਸਾਡੀ ਵੀਡੀਓ ਪਹੁੰਚ ਸਕੇ। ਤੇ ਇੱਦਾਂ ਹੀ ਆਪਾਂ ਤੁਹਾਡੇ ਲਈ ਵਧੀਆ ਵਧੀਆ ਰੈਸਪੀ ਲੈ ਕੇ ਆਉਂਦੇ ਰਵਾਂਗੇ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਟਿਲ then ਲਈ thank you.